ਆ ਸ਼੍ਰੋਮਣੀ ਅਕਾਲੀ ਦਲ ਕੋਈ ਪੋਲੀਟੀਕਲ ਪਾਰਟੀ ਨਹੀਂ ਹੈ, ਜਿਵੇਂ ਕਾਂਗਰਸ ਹੈ, ਇਹ ਹੈ, ਉਹ ਹੈ। ਇਹਦੇ ਮਗਰ ਇੱਕ ਇਤਿਹਾਸ ਹੈ, ਇਹਦੇ ਮਗਰ ਇੱਕ ਸੋਚ ਹੈ, ਇਹਦੇ ਮਗਰ ਇੱਕ ਜ਼ਿੰਮੇਵਾਰੀ ਹੈ। ਆ ਸਿੱਖ ਕੌਮ ਦੀ ਫੌਜ ਹੈ, ਜਿਹੜੀ ਆਪਾਂ ਨਵੀਂ ਜਨਰੇਸ਼ਨ ਜਿਹੜੀ ਆ ਗਈ ਹੈ, ਹੌਲੀ ਹੌਲੀ ਭੁੱਲਦੀ ਜਾ ਰਹੀ ਹੈ। ਸ਼੍ਰੋਮਣੀ ਗੁਰਦੁਆਰਾ ਇਸ ਲਈ ਬਣਾਇਆ ਸੀ ਸ਼੍ਰੋਮਣੀ ਅਕਾਲੀ ਦਲ, ਜਦੋਂ ਚਾਬੀਆਂ ਦਾ ਮੋਰਚਾ ਆਜ਼ਾਦੀ ਤੋਂ ਪਹਿਲੇ ਜਿੱਤਿਆ ਸੀ, ਮਹਾਤਮਾ ਗਾਂਧੀ ਨੇ ਪਹਿਲੀ ਚਿੱਠੀ ਲਿਖੀ ਸੀ ਅਕਾਲੀ ਦਲ ਦੇ ਪ੍ਰਧਾਨ ਨੂੰ ਕਿ ਤੁਸੀਂ ਦੇਸ਼ ਦੀ ਪਹਿਲੀ ਆਜ਼ਾਦੀ ਦੀ ਲੜਾਈ ਜਿੱਤ ਗਏ ਹੋ। ਦੇਖੋ ਕਿ ਕਿੰਨੀਆਂ ਕੁਰਬਾਨੀਆਂ ਦੇਣੀਆਂ ਪਈਆਂ ਆਪਾਂ ਨੂੰ। ਜਿਹੜਾ ਹੁਣ ਆ ਦਿੱਲੀ ਗੁਰਦੁਆਰਾ ਕਮੇਟੀ ਵੀ ਹੈ ਨਾ, ਇੱਥੇ ਵੀ ਪਹਿਲੇ ਦੂਜਿਆਂ ਦਾ ਕਬਜ਼ਾ ਸੀ ਮਹੰਤਾਂ ਦਾ। ਜਿਹੜੇ ਅੱਜ ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਬਣੀ ਹੈ, ਤੁਹਾਨੂੰ ਪਤਾ ਕਿਹਨੇ ਬਣਾਈ ਹੈ? ਸ਼੍ਰੋਮਣੀ ਅਕਾਲੀ ਦਲ ਨੇ punjab ਚੋਂ ਆ ਕੇ ਆਪਣੇ ਇੱਥੇ ਮੋਰਚੇ ਲਾਏ, ਇੱਥੇ ਮੋਰਚੇ ਲਾਏ ਤੇ ਇੱਥੋਂ ਦੇ ਗੁਰੂ ਘਰਾਂ ਨੂੰ ਆਜ਼ਾਦ ਕਰਾ ਕੇ ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਬਣਾਈ। ਕਿਸ ਵਾਸਤੇ? ਕਿ ਕੌਮ ਨੂੰ ਆਪਣਾ ਹੱਕ ਹੋਣਾ ਚਾਹੀਦਾ ਹੈ, ਆਪਣੀ ਕੌਮ ਗੁਰੂ ਘਰਾਂ ਦੀ ਸੇਵਾ ਕਿਵੇਂ ਹੋਣੀ ਚਾਹੀਦੀ ਹੈ ਤੇ ਮਰਿਆਦਾ ਕੀ ਹੋਣੀ ਚਾਹੀਦੀ ਹੈ। ਤੇ ਤੁਹਾਨੂੰ ਸ਼ਾਇਦ ਪਤਾ ਨਾ ਹੋਵੇ, ਆਪਣੇ ਬਲਵਿੰਦਰ ਸਿੰਘ ਭੂੰਦੜ ਸਾਹਿਬ ਪਹਿਲੇ ਜਥੇ 'ਚ, ਜਿਹੜੇ ਆਪਣੇ ਸਾਡੇ ਮੇਰੇ ਆਪਣੇ ਸਾਥੀ ਹੈ, ਜਿਹੜੇ ਮੇਰੇ ਤੋਂ ਪਹਿਲੇ ਥੋੜੀ ਦੇਰ ਵਾਸਤੇ ਪ੍ਰਧਾਨ ਵੀ ਸੀ ਤੇ ਹੁਣ ਆਪਣੇ ਦਿੱਲੀ ਦੇਖ ਰਹੇ, ਸਾਰੇ ਜਾਣਦੇ ਹੋ ਭੂੰਦੜ ਸਾਹਿਬ ਨੂੰ। ਸਭ ਤੋਂ ਪਹਿਲੇ ਜਥੇ 'ਚ ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਬਣਾਉਣ ਦੇ ਪਹਿਲੇ ਜਥੇ 'ਚ ਉਹ ਗਏ ਸੀ। ਮਕਸਦ ਕੀ ਸੀ ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ? ਕਿ ਮੈਨੇਜਮੈਂਟ ਕੌਮ ਕੋਲੇ ਆਏ। ਆਪਣੀ ਕੌਮ ਹੈ ਜਿਹੜੀ ਕੱਲੀ ਆਪਣੀ ਕੌਮ ਹੈ ਦੁਨੀਆ ਵਿੱਚ, ਜਿਹੜਾ ਡੈਮੋਕ੍ਰੈਟਿਕ ਤਰੀਕੇ ਨਾਲ ਇਲੈਕਸ਼ਨ ਰਾਹੀਂ ਆਮ ਸਿੱਖ ਵੋਟ ਪਾ ਕੇ ਕਮੇਟੀ ਬਣਾਉਂਦਾ ਹੈ, ਆਪਣੇ ਗੁਰੂ ਘਰਾਂ ਦੀ ਮਰਿਆਦਾ ਰੱਖਣ ਵਾਸਤੇ, ਸੇਵਾ ਕਰਨ ਵਾਸਤੇ, ਸਾਰੇ ਪ੍ਰਬੰਧ ਕਰਨ ਵਾਸਤੇ। ਆ ਕੌਮ ਦੀ ਜਾਇਦਾਦ ਹੈ। ਤੇ ਮੈਂ ਅੱਜ ਇਹ ਕਹਿਣਾ ਚਾਹਣਾ ਹੈ ਕਿ ਜਿਹੜੀਆਂ ਕੌਮ ਦੀਆਂ ਇੰਸਟੀਟਿਊਸ਼ਨਸ ਹੈ, ਆਪਣੀ ਕੌਮ ਦਾ ਫਰਜ਼ ਹੈ ਉਹਨਾਂ ਇੰਸਟੀਟਿਊਸ਼ਨਸ ਨੂੰ ਪ੍ਰੋਟੈਕਟ ਕਰਨਾ। ਉਹਨਾਂ ਦੇ ਖਿਲਾਫ ਬੋਲਣਾ ਸਹੀ ਮਾਇਨੇ ਤੇ ਗਲਤ ਹੈ। ਭਾਵੇਂ ਸ਼੍ਰੋਮਣੀ ਅਕਾਲੀ ਦਲ ਹੈ, ਕੌਮ ਦੀ ਇੰਸਟੀਟਿਊਸ਼ਨ ਹੈ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੈ, ਆ ਆਪਣਾ ਮਿਨੀ ਪਾਰਲੀਮੈਂਟ ਹੈ। ਸਿਆਣੇ ਕਹਿੰਦੇ ਐ, ਜੇ ਕਿਸੇ ਦੇ ਪੇਕੇ ਤਕੜੇ ਹੋਣ ਨਾ, ਸਹੁਰੇ ਘਰ ਇੱਜ਼ਤ ਕਰਦਾ ਹੈ। ਤੁਹਾਡੇ ਸਾਰੇ ਆਪਾਂ ਜਿੰਨੀਆਂ ਵੀ ਦੁਨੀਆ 'ਚ ਆਪਾਂ ਭੈਣ ਭਰਾ ਬੈਠੇ ਆ, ਆਪਣੇ ਪੇਕੇ punjab ਹੈ।
ਪਰ ਹੋਇਆ ਕੀ, ਤਾਕਤਾਂ ਇੰਨੀਆਂ ਲੱਗੀਆਂ, ਉਹਨਾਂ ਨੇ ਦੇਖ ਲਿਆ ਕਿ ਆਹ ਕੌਮ ਬਹਾਦਰ ਕੌਮ ਹੈ, ਇਸ ਕੌਮ ਨੂੰ ਕਿਵੇਂ ਕੰਟਰੋਲ ਕੀਤਾ ਜਾਏ। ਉਹ ਕਹਿੰਦੇ ਇਸ ਕੌਮ ਨੂੰ ਐਂ ਕੰਟਰੋਲ ਕਰ ਸਕਦੇ ਆ, ਇਹਨਾਂ ਗੁਰੂ ਘਰਾਂ ਤੋਂ ਜਿੱਥੋਂ ਤਾਕਤ ਆਉਂਦੀ ਆ ਉਹਨਾਂ ਤੇ ਕੰਟਰੋਲ ਕਰ ਲਓ। ਦੇਖੋ ਕਿੰਨਾ ਬ੍ਰੇਨ ਤਾਕਤ ਲੱਗੀ ਹੈ। ਹੁਣ ਜੇ ਗੁਰੂ ਘਰਾਂ ਤੇ ਆਪਣੇ ਕੰਟਰੋਲ ਕਰ ਲੈਣਗੇ, ਮਰਿਆਦਾ ਕੰਟਰੋਲ ਕਰ ਲੈਣਗੇ, ਤੇ ਆਪਾਂ ਸਿਰ ਝੁਕਾਉਣੇ ਆ। ਦੇਖੋ ਕਿੱਡੀ ਵੱਡੀ ਸਾਜ਼ਿਸ਼ ਹੈ। ਹੁਣ ਤੁਸੀਂ ਹੌਲੀ ਹੌਲੀ ਦੇਖੋ ਕਿਵੇਂ ਚਲਦੇ ਚਲਦੇ ਤਖਤ ਹਜ਼ੂਰ ਸਾਹਿਬ ਜੀ ਦਾ ਜਿਹੜਾ ਐਕਟ ਹੈ ਉਹ ਬਦਲਿਆ ਗਿਆ। ਪਹਿਲੇ ਐਕਟ ਵਿੱਚ ਮੈਨੂੰ ਲੱਗਦਾ ਹੈ ਤਿੰਨ ਜਾਂ ਚਾਰ ਮੈਂਬਰ ਸ਼੍ਰੋਮਣੀ ਗੁਰਦੁਆਰਾ, ਪੰਜ ਮੈਂਬਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੋਮੀਨੇਟ ਕਰਦੀ ਸੀ ਮੈਨੇਜਮੈਂਟ ਵਾਸਤੇ। ਚੀਫ ਖਾਲਸਾ ਦੀਵਾਨ ਆਪਣੀ ਕੌਮ ਦੀ ਇੱਕ ਹੋਰ ਜਥੇ ਇੰਸਟੀਟਿਊਸ਼ਨ ਹੈ, ਉਹਦੇ ਮੈਂਬਰ ਆਉਂਦੇ ਸੀ। ਜਿਹੜੇ ਸਿੱਖ ਮੈਂਬਰ ਪਾਰਲੀਮੈਂਟ ਹੈ ਪੂਰੇ ਹਿੰਦੁਸਤਾਨ ਵਿੱਚ, ਉਹ ਸਿੱਖ ਪਾਰਲੀਮੈਂਟ ਮੈਂਬਰਾਂ ਵਿੱਚੋਂ ਪਾਰਲੀਮੈਂਟ ਦੇ ਮੈਂਬਰ ਜਾਂਦੇ ਸੀ, ਸਿੱਖ ਨੁਮਾਇੰਦੇ ਨੋਮੀਨੇਟ ਹੁੰਦੇ ਸੀ। ਮਹਾਰਾਸ਼ਟਰ ਤੋਂ ਸਿੰਘ ਸਭਾਵਾਂ ਤੋਂ ਵਿੱਚ ਮੈਂਬਰ ਹੁੰਦੇ ਸੀ, ਸਾਰੇ ਸਾਊਥ india ਤੋਂ ਮੈਂਬਰ ਆ ਕੇ ਕਮੇਟੀ ਬਣੀ ਸੀ। ਉਹਨਾਂ ਨੇ ਕਿਹਾ ਕਿ ਇਹਦੇ ਤੇ ਕੰਟਰੋਲ ਕਰੋ, ਉਹ ਐਕਟ ਹੀ ਬਦਲ ਦਿੱਤਾ ਉਹਨਾਂ ਨੇ। ਹੁਣ ਕੀ ਕਰਤਾ ਕਿ ਸਾਰੇ ਮੈਂਬਰ ਨੋਮੀਨੇਟ ਕੀਤੇ ਜਾਣਗੇ ਮਹਾਰਾਸ਼ਟਰ ਸਰਕਾਰ ਤੋਂ। ਕੋਈ ਮਰਜ਼ੀ ਆਪਣੇ ਜਿਹੜੇ ਕੌਮ ਵਿੱਚ ਬਹੁਤ ਇਹੋ ਜਿਹੇ ਲੋਕ ਹੈ ਜਿਹੜੇ ਗਨਮੈਨਾਂ ਪਿੱਛੇ, ਦੋ ਗਨਮੈਨ ਪਿੱਛੇ ਬਹਿ ਜਾਣ ਬੰਦੂਕ ਵਾਲੇ, ਉਹਦੇ ਕਰਕੇ ਆਪਣੀ ਕੌਮ ਨੂੰ ਛੱਡ ਜਾਂਦੇ ਆ, ਛੋਟੀ ਛੋਟੀ ਚੇਅਰਮੈਨੀ ਕਰਕੇ ਛੱਡ ਜਾਂਦੇ ਆ। ਉਹ ਜਿਹੇ ਬੰਦੇ ਕਈ ਉੱਥੇ ਪ੍ਰਧਾਨ ਬਣੇ ਆ ਜਿਹੜੇ ਪਤਿਤ ਹੈ, ਜਿਨ੍ਹਾਂ ਨੂੰ ਮਰਿਆਦਾ ਦਾ ਨਹੀਂ ਪਤਾ। ਉਵੇਂ ਹੀ ਹੋ ਰਿਹਾ ਪਟਨਾ ਸਾਹਿਬ ਤੇ ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ, ਜਿਹੜੀ ਤੁਹਾਡੀ ਅਕਾਲੀ ਦਲ ਦੀ ਚੁਣੀ ਹੋਈ ਕਮੇਟੀ, ਉਹੀ ਤੁਸੀਂ ਦੂਜੇ ਪਾਸੇ ਭੇਜ ਦਿਓ। ਤੁਸੀਂ ਜਾਣਾ ਆਪਣੇ ਆਪ ਜਾਇਓ, ਕੋਈ ਸਿਆਸੀ ਪੋਲਿਟਿਕਸ ਜਿਹਨੇ ਕਰਨੀ ਹੈ ਉਹ ਕਿਸੇ ਪਾਰਟੀ ਜਾ ਕੇ ਕਰ ਸਕਦਾ ਹੈ, ਪਰ ਜਿੱਥੇ ਗੁਰੂ ਦਾ ਗੱਲ ਹੈ, ਜਿੱਥੇ ਆਪਣੀ ਸਿੱਖੀ ਦੀ ਗੱਲ ਹੈ, ਜੇ ਉਹੀ ਤੁਸੀਂ ਆਪਣੀ ਸਾਰੀ ਇੰਸਟੀਟਿਊਸ਼ਨ ਕਿਸੇ ਦੇ ਹੋਰ ਕੋਲੇ ਛੱਡ ਜਾਓ, ਆਹ ਬਰਦਾਸ਼ਤ ਕਰਨਾ ਬਹੁਤ ਔਖਾ।